ਮੱਖ ਮੰਤਰੀ ਭਗਵੰਤ ਮਾਨ ਤੇ ਬੋਲਣ ਵਾਲੇ ਸੁਖਜਿੰਦਰ ਸਿੰਘ ਰੰਧਾਵਾ ਕਸੂਤੇ ਫਸ ਚੁੱਕੇ ਨੇ ਯਾਨੀ ਕਤਲ ਦੇ ਇਲਜ਼ਾਮ ਲੱਗ ਚੁੱਕੇ ਨੇ ਅਕਾਲੀ ਦਲ ਦੇ ਲੀਡਰ ਦਾ ਕਤਲ ਕਰਵਾ ਦਿੱਤਾ ਹੈ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਪੂਰੇ ਅਕਾਲੀ ਦਲ ਦੇ ਵਿੱਚ ਔਰ ਦੂਜੇ ਪਾਸੇ ਕਾਂਗਰਸ ਦੇ ਵਿੱਚ ਇੱਕ ਹੜਕਾ ਮੱਚ ਚੁੱਕਿਆ ਹੈ ਕਿ ਭਾਈ ਪੰਜਾਬ ਦੇ ਅੰਦਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਬਹੁਤ ਸਾਰੀ ਵਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਟਾਰਗੇਟ ਤੇ ਲੈਂਦੇ ਨੇ ਅਕਸਰ ਤੁਸੀਂ ਖ਼ਬਰਾਂ ਦੇ ਵਿੱਚ ਵੇਖਿਆ ਪਰ ਅੱਜ ਸੁਖਜਿੰਦਰ ਸਿੰਘ ਰੰਧਾਵਾ ਯਾਨੀ ਸੁੱਖੀ ਰੰਧਾਵਾ ਕਸੂਤੇ ਕਿਵੇਂ ਫਸ ਗਿਆ ਪੂਰੀ ਖ਼ਬਰ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਪਹਿਲੀ ਵਾਰ ਪੰਜਾਬ ਦੀ ਸਰਕਾਰ ਦੇ ਵਿੱਚ ਆਏ ਔਰ ਜਿਹੜੇ ਇਹ ਲੋਕ ਨੇ ਇਹ दोगਲੇ ਲੋਕ ਉਸ ਦੇ ਉੱਤੇ ਤੰਜ ਕੱਸਣ ਵਾਲੇ ਅੱਜ ਕਸੂਤੇ ਕਿਵੇਂ ਫਸਦੇ ਨੇ ਔਰ ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਹੋਰ ਉਹਨਾਂ ਦੇ ਕਈ ਲੀਡਰ ਯਾਨੀ ਸੁਖਵਜਿੰਦਰ ਸਿੰਘ ਰੰਧਾਵਾ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲਾ ਰਹੇ ਨੇ ਔਰ ਸੁਖਵਜਿੰਦਰ ਸਿੰਘ ਰੰਧਾਵਾ ਜੇਲ੍ਹ ਜਾਣਗੇ ਕਿਉਂਕਿ ਮਾਮਲਾ ਕਤਲ ਦਾ ਕਿਹੜੇ ਲੀਡਰ ਦਾ ਕਤਲ ਕਰਵਾ ਦਿੱਤਾ ਸੁਖਵਜਿੰਦਰ ਸਿੰਘ ਰੰਧਾਵਾ ਨੇ ਇਹ ਤੁਹਾਡੇ ਸਾਹਮਣੇ ਤਰਾਂਗੇ ਪੂਰੇ ਅਕਾਲੀ ਦਲ ਦੇ ਵਿੱਚ ਖਮੋਸ਼ੀ ਛਾ ਗਈ ਹੈ ਇਸ ਕਤਲ ਦੇ ਨਾਲ ਕਿਉਂਕਿ ਪੰਜਾਬ ਦੇ ਵਿੱਚ ਅਕਸਰ ਤੁਸੀਂ ਵੇਖਿਆ ਇੱਕ ਪਾਸੇ ਅਕਾਲੀ ਦਲ ਆਪਣੀਆਂ ਜੜ੍ਹਾਂ ਮਜ਼ਬੂਤ ਕਰਨ ਤੇ ਲੱਗਿਆ ਸੀ ਔਰ ਦੂਜੇ ਪਾਸੇ ਵਿਰੋਧ ਵਿੱਚ ਕਾਂਗਰਸ ਵੀ ਖੜੀ ਹੈ ਪਰ ਕਈ ਸਾਰੇ ਐਸੇ ਲੀਡਰ ਹੁੰਦੇ ਨੇ ਜਿੰਨਾ ਕਰਕੇ ਪੂਰੀ ਪਾਰਟੀ ਡਿੱਗ ਜਾਂਦੀ ਹੈ ਔਰ ਬਦਨਾਮ ਵੀ ਹੋ ਜਾਂਦੀ ਹੈ ਤਾਂ ਪਹਿਲੀ ਖਬਰ ਸੁਖਜਿੰਦਰ ਸਿੰਘ ਰੰਧਾਵਾਦੀ ਹੈ ਜਿਹੜਾ ਕਿ ਕਤਲ ਦੇ ਮਾਮਲੇ ਦੇ ਵਿੱਚ ਫਸ ਗਏ ਨੇ ਔਰ ਦੂਜੀ ਖਬਰ ਭਗਵੰਤ ਮਾਨ ਮੁੱਖ ਮੰਤਰੀ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਿਵੇਂ ਲੈਣ ਜਾ ਰਹੇ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਯੋਗ ਹੈ ਅਕਸਰ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦਾ ਜਿਹੜਾ ਕੇਸ ਹੈ ਉਹ ਬੜਾ ਹਾਈਲਾਈਟ ਹੈ ਔਰ ਦੂਜੇ ਪਾਸੇ ਜਿਹੜੀ ਕਾਂਗਰਸ ਹੈ ਅਕਾਲੀਆਂ ਦਾ ਵਿਰੋਧ ਵੀ ਕਰਦੀ ਹੈ ਪਰ ਕਿਸੇ ਨੇ ਨਹੀਂ ਸੋਚਿਆ ਸੀ ਕਿ ਸੁਖੀ ਰੰਦਾਵਾ ਇੱਕ ਅਕਾਲੀ ਦਲ ਦੇ ਲੀਡਰ ਦਾ ਕਤਲ ਕਰਵਾ ਦੇਣਗੇ ਅੱਜ ਖਬਰ ਦੇ ਨਾਲ ਪੂਰੀ ਸਿਆਸਤ ਦੇ ਵਿੱਚ ਪੰਜਾਬ ਦੇ ਅੰਦਰ ਪੋਚਾਲ ਆ ਗਿਆ ਔਰ ਪੂਰੇ ਪੰਜਾਬ ਦੇ ਅੰਦਰ ਪਰਥੱਲੀ ਮਚਾ ਦਿੱਤੀ ਇਸ ਖਬਰ ਨੇ ਔਰ ਜਿੰਨੇ ਵੀ ਕਾਂਗਰਸ ਦੇ ਲੀਡਰ ਨੇ ਉਹਨਾਂ ਸਾਰਿਆਂ ਦੇ ਸੁਣ ਕੇ ਹੋਸ਼ ਹੀ ਉੱਡ ਗਏ ਨੇ ਕਿ ਸੁਵਜਿੰਦਰ ਸਿੰਘ ਰੰਧਾਵਾ ਬਿਆਨਬਾਜ਼ੀ ਕੌੜੀ ਨਹੀਂ ਕਰਦੇ ਬਲਕਿ ਉਹਨਾਂ ਨੇ ਇੱਕ ਕਤਲ ਕਰਵਾ ਦਿੱਤਾ ਕੀ ਤੋਂ ਕਰਵਾਇਆ ਜੱਗੂ ਭਗਵਾਨ ਪੁਰੀਏ ਦਾ ਨਾਮ ਮਾਰਿਆ ਪਰ ਦਰਾਂਸਾਲ ਦੇ ਵਿੱਚ ਇੱਕ ਖਬਰ ਹੋਰ ਵੀ ਉੱਡ ਰਹੀ ਹੈ ਕਹਿੰਦੇ ਜੀ ਸੁਖੀ ਦੇ ਮੁੰਡੇ ਨੂੰ ਧਮਕੀ ਦੇ ਦਿੱਤੀ ਹੈ ਉਸ ਤੇ ਵੀ ਅਪਡੇਟ ਸਾਂਝੀ ਕਰਾਂਗੇ ਪਹਿਲਾਂ ਸੁਵਜਿੰਦਰ ਸਿੰਘ ਰੰਧਾਵਾ ਨੇ ਕਤਲ ਕਿਹੜੇ ਲੀਡਰ ਦਾ ਕਰਵਾਤਾ ਆ ਸੁਣ ਲਓ ਯਾਰ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਹੈ ਜੀਨੇ ਕੇ ਪੂਰੇ ਪੰਜਾਬ ਦੇ ਅੰਦਰ ਤਰਥੰਦੀ ਮਚਾ ਦਿੱਤੀ ਹੈ ਸੁਣੋ ਸੁੱਕੀ ਨੇ ਬਹੁਤ ਘਰ ਬਰਬਾਦ ਕੀਤੇ ਨੇ ਸਾਡੀ ਜਾਨ ਤੋਂ ਪਿਆਰਾ ਸਾਡਾ ਸਾਥੀ ਸਾਡਾ ਮਿੱਤਰ ਸੀਨੀਅਰ ਅਖਾਲੀ ਲੀਡਰ ਸੀਗਾ ਪਪੂ ਢਿਲਵਾਵਾ ਜਿਹਦੇ ਪਰਿਵਾਰ ਨੇ ਇਹਦਾ ਜਲੂਸ ਕੱਢ ਕੇ ਰੱਖ ਦਿੱਤਾ ਵਾ ਜੋ ਕੋ ਜਿਓ ਜਾ ਬੀਜੀਏ ਉਹ ਹੋ ਜਾ ਵਡੜਾ ਰੱਬ ਨੇ ਮੈਨੂੰ ਖੂਚੋਂ ਕੱਢ ਕੇ ਲਿਆਂਦਾ ਇਸਨੇ ਮੈਨੂੰ ਖੂ ਦੇ ਵਿੱਚ ਛੱਡ ਦਿੱਤਾ ਜਿਹਦੀ ਨਾ ਕੋਈ ਪੌੜੀ ਸੀ ਨਾ ਕੋਈ ਦਵਾਰ ਸੀ ਨਾ ਕੋਈ ਹੱਥ ਪਾਉਣ ਨੂੰ ਤਾਂ ਜਦੋਂ ਉਹ ਸ਼ੀਦ ਹੁੰਦਾ ਵਾ ਤੇ ਕਾਲੀ ਦਲ ਦੇ ਧਰਨੇ ਦਿੱਤੇ ਸਰਦਾਰ ਸਬੀਰ ਸਿੰਘ ਬਾਗਲ ਵੀ ਆਇਆ ਮਜੀਠੀਆ ਸਾਹਿਬ ਵੀ ਆਏ ਤੇ ਸਾਰੀ ਲੀਡਰਸ਼ਿਪ ਆਈ ਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਕਤਲ ਕਰਾਉਣ ਵਾਲਾ ਵਾ ਇਹ ਸੁਖੀ ਰੰਧਾਵਾ ਵਾ ਅੱਜ ਉਹ ਬਿੱਲੀ ਥੈਲ ਤੋਂ ਬਾਹਰ ਆ ਗਿਆ ਇਹ ਬੰਦੇ ਮਰਵਾਉਣ ਦਾ ਯਾਦੀ ਏ ਇਹ ਅੱਜ ਇਹਨੇ ਪਹਿਲਾ ਕੰਮ ਇਹਦੀ ਕੀਤਾ ਇਹਨੇ ਹੋਰ ਵੀ ਬੰਦੇ ਬੜੇ ਮਰਵਾਏ ਨੇ ਅੱਜ ਜਗੂ ਭਗਵਾਨ ਪੂਜੇ ਦੇ ਸੱਕੇ ਭਰਾ ਨੇ ਵਿਦੇਸ਼ ਵਿੱਚ ਬੈਠ ਕੇ ਇੰਤੂ ਦਿੱਤੀ ਏ ਪੇ ਸੁਖੀ ਰੰਡਾਵਾ ਆਪਣੇ ਮੋਢੇ ਨੂੰ ਨਾਲ ਲੈ ਕੇ ਗੁਰਦੁਆਰੇ ਜਾ ਕੇ ਅਰਦਾਸ ਕਰਕੇ ਸੌ ਚੁੱਕੇ ਕਿ ਸਾਡੇ ਕੋਲ ਪੱਪੂ ਨੂੰ ਨਹੀਂ ਮਰਵਾਇਆ ਤੇ ਇੱਕ ਪਾਸੇ ਅਕਾਲੀ ਦਲ ਦੇ ਲੀਡਰ ਲੰਘਾ ਸਾਹਿਬ ਜਿਹੜੇ ਕਿਹਦੇ ਤੇ ਦੋਸ਼ ਲਾ ਰਹੇ ਨੇ ਕਿ ਜੱਗੂ ਭਗਵਾਨ ਪੁਰੀਏ ਨੇ ਆਪਣੇ ਉਹਦੇ ਭਰਾ ਨੇ ਯਾਨੀ ਸਪੀਚ ਦੇ ਦਿੱਤੀ ਹੈ ਕਹਿੰਦਾ ਸਾਡੇ ਕੋਲੋਂ ਸੁਖੀ ਰੰਡਾਵੇ ਨੇ ਪੱਪੂ ਨੂੰ ਮਰਵਾਇਆ ਸੀ ਅਕਾਲੀ ਦਲ ਦੇ ਲੀਡਰ ਸੀ ਉਹ ਤਾਂ ਪੰਜਾਬ ਦੇ ਅੰਦਰ ਸੁਖਜਿੰਦਰ ਸਿੰਘ ਰੰਧਾਵਾ ਦੇ ਉੱਤੇ ਅਕਾਲੀ ਦਲ ਕਤਲ ਦੇ ਦੋਸ਼ ਲਾ ਰਿਹਾ ਪਰ ਦੂਜੇ ਪਾਸੇ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਇਹੀ ਸੁਖਜਿੰਦਰ ਸਿੰਘ ਰੰਧਾਵਾ ਬਾਅਦ ਤੁਹਾਡੀ ਸ਼ਦਾਬਲੀ ਬੋਲੇ ਸੀ ਅਕਸਰ ਤੁਸੀਂ ਸਾਰੇ ਪੰਜਾਬੀ ਜਾਣਦੇ ਹੋ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਦਾ ਕੇਸ ਆ ਜਿਹੜਾ ਉਹ ਵੀ ਬੜਾ ਹਾਈਲਾਈਟ ਹੈ ਕਹਿੰਦੇ ਜੀ ਹੁਣ ਵਿਕਰਮ ਸਿੰਘ ਮਜੀਠੀਆ ਤੇ ਸੁਖਜਿੰਦਰ ਸਿੰਘ ਰੰਧਾਵਾ ਇਹਨਾਂ ਦੋਵੇਂ ਧਿਰਾਂ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਬਹੁਤ ਵੱਡਾ ਸਕੰਜਾ ਕਸਣ ਜਾ ਰਹੇ ਨੇ ਕਿਉਂਕਿ ਇੱਕ ਪਾਸੇ ਵਿਰੋਧੀ ਧਿਰਾਂ ਕਾਤਲ ਬਣ ਜਾਣ ਕਿਉਂਕਿ ਸਿਆਸੀ ਪਾਰਟੀਆਂ ਹੁੰਦੀਆਂ ਜਿਹੜੀਆਂ ਉਹ ਸਿਆਸਤ ਜ਼ਰੂਰ ਕਰਦੀਆਂ ਨੇ ਪਰ ਗੱਲ ਕਤਲਾਂ ਤੱਕ ਪਹੁੰਚ ਜਾਵੇ ਇਹ ਕਿਸੇ ਨੇ ਨਹੀਂ ਸੋਚਿਆ ਸੀ ਬਸ ਇਹ ਕਾਨੀ ਦਲ ਨੂੰ ਵੀ ਬਹੁਤ ਸਾਰੇ ਲੋਕ ਸਾਡੇ ਪੰਜਾਬ ਦੇ ਵਿੱਚੋਂ ਜਾਣਦੇ ਆ ਕਹਿੰਦੇ ਜੀ ਬਾਦਲ ਆਪਣੇ ਸਮੇਂ ਦੇ ਵਿੱਚ ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਡੇ ਨਾਲ ਕਈ ਵਾਰ ਅਪਡੇਟ ਸਾਂਝੀ ਕੀਤੀ ਹੈ ਬਹੁਤ ਸਾਰੇ ਪੰਜਾਬ ਦੇ ਲੋਕ ਕਹਿੰਦੇ ਜੀ ਬਾਦਲ ਵੀ ਬੰਦੇ ਮਰਵਾਉਂਦਾ ਰਿਹਾ ਪਰ ਹੁਣ ਅਕਾਲੀ ਦਲ ਜਿਹੜਾ ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਉੱਤੇ ਕਤਲ ਦੇ ਦੋਸ਼ ਲਾ ਰਿਹਾ ਕਹਿੰਦੇ ਜੀ ਸਾਡਾ ਅਕਾਲੀਆਂ ਦਾ ਲੀਡਰ ਮਰਵਾ ਦਿੱਤਾ ਕਤਲ ਕਰਵਾਇਆ ਜੱਗੂ ਭਗਵਾਨ ਪੁਰੀਏ ਤੋਂ ਮਾਮਲਾ ਬੜਾ ਗੰਭੀਰ ਆ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਆ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਦੋਵੇਂ ਧਿਰਾਂ ਦੇ ਉੱਤੇ ਐਕਸ਼ਨ ਲੈਣ ਜਾ ਰਿਹਾ ਕਿਉਂਕਿ ਇੱਕ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਬੜੀ ਮਾੜੀ ਸ਼ਿਹਦਾਬਲੀ ਕਈ ਵਾਰ ਬੋਲੇ ਨੇ ਤਾਂ ਹੁਣ ਕਤਲ ਦੇ ਇਲਜ਼ਾਮ ਵਿੱਚ ਫਸਣਗੇ ਔਰ ਦੂਜੇ ਪਾਸੇ ਮਜੀਠੀਆ ਸਾਹਿਬ ਜਿਹੜੇ ਕਹਿੰਦੇ ਜੀ ਗੱਬਰ ਸਿੰਘ ਡਾਕੂ ਆ ਪੰਜਾਬ ਦਾ ਉਹ ਉਹਨਾਂ ਦੀ ਪਤਨੀ ਨੇ ਕਿਹਾ ਸੀ ਉਸ ਡਾਕੂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਸੀਐਮ ਭਗਵੰਤ ਮਾਨ ਕੱਢ ਕੇ ਕਿਸੇ ਹੋਰ ਜੇਲ੍ਹ ਦੇ ਵਿੱਚ ਯਾਨੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕਰ ਸਕਦੇ ਨੇ ਤਾਂ ਲੋਕ ਪੰਜਾਬ ਦੇ ਪਿੱਛੇ ਪੈ ਗਏ ਸਰਕਾਰ ਦੇ ਕਹਿੰਦੇ ਜੀ ਤੁਸੀਂ ਐਕਸ਼ਨ ਤਾਂ ਕਰ ਦਿੱਤਾ ਪਰ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਹਰ ਰੋਜ਼ ਅਕਾਲੀ ਦਲ ਦੇ ਲੀਡਰ ਕਹਿੰਦੇ ਸਾਨੂੰ ਮਿਲਣ ਨਹੀਂ ਦਿੱਤਾ ਯਾਰ ਇਹ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ ਇਹ ਬਹੁਤ ਵੱਡਾ ਮਾਮਲਾ ਕਹਿੰਦੇ ਜੀ ਰੋਜ਼ ਜਾ ਖੜਦੇ ਹੋ ਜੇਲ੍ਹ ਦੇ ਅੰਦਰ ਕਹਿੰਦੇ ਵਿਕਰਮ ਮਜੀਠੀਆ ਨੂੰ ਮਿਲਣਾ ਤਾਂ ਹੁਣ ਪੁਲਿਸ ਵੀ ਹੈਰਾਨ ਆ ਪੁਲਿਸ ਵੀ ਅੱਕੀ ਪਈ ਐ ਵੀ ਕੀ ਇਹ ਨਾਨਕੇ ਆਇਆ ਭਾਈ ਪੁਲਿਸ ਪੰਜਾਬ ਦੀ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਪਟਾ ਫੇਰੂਗੀ ਇਹ ਗੱਲ ਵੀ ਤਾਇ ਇਹ ਵਿੱਚੋਂ ਹੀ ਆ ਰਹੀ ਹੈ ਖਬਰ ਪੰਜਾਬ ਦੀ ਪੁਲਿਸ ਔਰ ਜੇਲ੍ਹ ਪ੍ਰਸ਼ਾਸਨ ਵਿਕਰਮ ਮਜੀਠੀਆ ਦੇ ਲੀਡਰ ਔਰ ਵਿਕਰਮ ਮਜੀਠੀਆ ਤੇ ਵੀ ਅੱਕ ਚੁੱਕੇ ਨੇ ਕਿਉਂਕਿ ਪੰਜਾਬ ਦੀ ਸਰਕਾਰ ਜਾਂ ਫਿਰ ਪੰਜਾਬ ਦੇ ਸੰਵਿਧਾਨ ਮੁਤਾਬਕ ਜਾਂ ਹਿੰਦੁਸਤਾਨ ਦੇ ਸੰਵਿਧਾਨ ਮੁਤਾਬਕ ਹਰ ਕੋਈ ਕੈਦੀ ਨੂੰ ਹਰ ਰੋਜ਼ ਕੋਈ ਮਿਲਣ ਜਾਂਦਾ ਇਹ ਗੱਲ ਤੁਸੀਂ ਤੈਅ ਕਰੋ ਜਾਂ ਦੱਸੋ ਭਾਈ ਐਸ ਕਰਕੇ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ ਇਹਨਾਂ ਲੋਕਾਂ ਤੋਂ ਅੱਕਿਆ ਤਾਂ ਹੁਣ ਪੰਜਾਬ ਦੀ ਸਰਕਾਰ ਅੱਗੇ ਕੀ ਕਰੂਗੀ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕਰੂਗੀ ਔਰ ਜਿਹੜੇ ਸੁਖੀ ਰੰਧਾਵਾ ਆ ਗਏ ਲੀਡਰ ਨੇ ਜਿਹੜੇ ਲੋਕ ਪੰਜਾਬ ਨੂੰ ਲੁੱਟ ਕੇ ਖਾਂਦੇ ਰਹੇ ਨੇ ਲੋਕਾਂ ਦੇ ਵਿੱਚ ਆਪਸੇ ਦੇ ਵਿੱਚ ਫੁੱਟ ਪੈ ਗਈ ਆ ਦੋਵੇਂ ਧਿਰਾਂ ਲੜ ਚੁੱਕੀਆਂ ਨੇ ਤੇ ਇੱਕ ਦੂਜੇ ਤੇ ਕਤਲ ਦੇ ਇਲਜ਼ਾਮ ਲੱਗ ਚੁੱਕੇ ਨੇ ਤਾਂ ਹੁਣ ਸੁਖੀ ਰੰਦਾਵਾ ਬੇਤਰਮ ਸਿੰਘ ਮਜੀਠੀਆ ਦੀ ਤਰ੍ਹਾਂ ਜੇਲ੍ਹ ਦੇ ਅੰਦਰ ਚੱਕੀ ਪੀਸੂ ਆ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ